ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਇੱਕ ਵਾਰ ਫੇਰ ਤੋਂ ਨਵੇਂ ਬਲੌਗ 'ਚ ਤੁਹਾਡੇ ਸਾਰਿਆਂ ਦਾ। ਲੋ ਜੀ, ਅਸੀਂ ਆਏ ਹਾਂ ਕੰਮ ਤੇ, ਰੈਸਟ ਵਗੈਰਾ ਕਰਨ ਡਏ ਆ ਯਾਰ। ਤੇ ਮੈਨੂੰ ਨਾ ਥਕਾਵਟ ਜਿਹੀ ਲੱਗਣ ਡਈ ਆ ਬਹੁਤ, ਰੋਟੀ ਪਾਣੀ ਖਾਧੀ ਆ ਤੇ ਆ ਸੁਸਤੀ ਪੈ ਗਈ, ਤੁਹਾਨੂੰ ਪਤਾ ਹੁਣ ਸੁਸਤੀ ਦਾ ਦਿਨ ਆ। ਤੇ ਹੁਣ ਸੁਸਤੀ ਪੈ ਗਈ ਆ ਫੁੱਲ ਬਟਾ ਫੁੱਲ। ਆ ਗਈਆਂ ਗਰਮੀਆਂ ਤੇ ਪੈ ਗਈਆਂ ਸੁਸਤੀਆਂ ਹੁਣ। ਗਿਆ ਸਿਆਲ। ਮੈਂ ਤਾਂ ਸਵੈਟਰ ਪਾਏ ਦਾ ਮੈਂ ਵੈਸੇ। ਠੰਡ ਆ, ਨਾਰਮਲ ਠੰਡ ਆ ਵੈਸੇ, ਇੱਦਾਂ ਦੀ ਕੋਈ ਗੱਲ ਨਹੀਂ। ਧੁੱਪ ਬਹੁਤ ਆ ਬਾਹਰ, ਬਾਹਰ ਬੈਠੋ ਧੁੱਪੇ ਤੇ ਚੁੱਭਦੀ ਆ ਧੁੱਪ, ਮਾਏ ਗਰਮੀ ਲੱਗਦੀ ਆ। ਤੇ ਬਾਕੀ ਬਣੇ ਰਹੋ ਬਲੌਗ 'ਚ, ਮਿਲਦਾ ਤੁਹਾਨੂੰ ਬਾਏ ਬਾਏ। ਮਿਲੀ ਲੈ ਵੈਲੈਂਟਾਈਨ ਡੇ ਸੰਤਰਾ, ਤੈਨੂੰ ਕੌਣ ਦੇਣਾ?
वो वाला चाहिए।
ਨਹੀਂ, ਉਹ ਅੱਧਾ ਸਾਰਿਆਂ ਨੇ ਖਾਣਾ ਹੈ।
ਆਹੋ ਸਾਰੇ।
ਵੀ ਆ ਕਰ ਕਰ, ਛਿੱਲ ਅੜੀਏ, ਛਿੱਲ, ਛਿੱਲ, ਛਿੱਲ ਕੇ ਖਾ। ਅੱਧਾ ਮੈਨੂੰ ਦੇ ਦੀ, ਆਹ ਵਾਲਾ ਅੱਧਾ। ਅੱਧਾ ਦੇ ਦੀ। ਲੋ।
ਆ ਗਈ ਮੇਰੀ ਗੱਲ।
ਕਿਹੜਾ ਲੈਣਾ? ਅਜੀ ਲੈ ਲੈ ਛੋਟਾ ਹੀ,
ਵੱਡਾ ਮੈਂ ਖਾ ਲੈਣਾ। मैं बड़ा खाना है। मैं
ਔਰ ਚ ਵੀ ਦਿਓ ਮਾੜਾ ਜਿਹਾ ਮੈਨੂੰ।
ਖਾਣਾ ਲੈਣਾ, ਖਾਣਾ ਲੈਣਾ।
ਆ ਕਾ ਪੀਣਾ ਥੱਲੇ ਸੁੱਟੀ। ਮਿੱਠਾ।
20 ਰੁਪਏ ਥੱਲੇ। ਮਿੱਠਾ ਨਾ?
ਮਿੱਠੇ।
ਹੁਣ ਫਿੱਕੇ ਹੋਏ ਨਾ ਵੈਸੇ, ਦਿਨ ਫਰਕ ਪੈ ਗਿਆ।
ਲੈ।
ਉਹ ਕਿਆ ਕਰੋ?
ਉਹ ਤੂੰ ਕੱਪੜੇ ਨਾ ਖਰਾਬ ਕਰੀ ਸੋਹਣੇ, ਲੈ। ਨਹੀਂ ਚਾਚੂ ਦਾ।
ਅੱਜ ਵੈਲੈਂਟਾਈਨ ਡੇ ਨਾ, ਅੱਜ ਹੋਰ ਵੀ ਆ ਕੋਈ ਡੇ।
ਕਿਹੜਾ? Black day?
Black day, ਆਹੋ। ਨਾ ਬਸੰਤ ਪੰਚਮੀ ਆ। ਬਸੰਤ ਮਾਮੇ ਦੇ ਜਾਂਦਾ ਸੀ, ਹੁਣ ਮੈਂ ਜਾਂਦਾ ਨਹੀਂ।
ਤਾਂ ਜਾਣਾ ਸੀ।
ਮੇਰੇ ਮਾਮਾ ਹਰ ਸਾਲ ਜਾਂਦੇ। ਹਰ ਸਾਲ।
ਕਿੱਧਰਲੇ ਪਾਸੇ ਰਹਿੰਦੇ ਮਾਮੇ?
ਸਲਾਰੀ ਮਹੱਲਾ।
ਸਲਾਰੀ ਮਹੱਲਾ?
ਟੋਪੀ ਦੇ ਕੱਕਰ ਪੈ ਇਹਨੂੰ।
ਹੈਂ? ਕੀ?
ਅੱਜ ਇਹ ਕੰਮ ਤੇ ਗਿਆ?
ਹੈਂ?
ਕੰਮ ਤੇ। ਦਿਹਾੜੀ ਫੁੱਲ ਬਟਾ ਫੁੱਲ ਲੱਗੀ ਦੀ ਆ।
ਅਰੇ ਚੋਆ ਕੀ ਖਿਲਾਰਤਾ ਨਮਾ ਫੁੱਲ ਬੜੀ ਸਾਰੀਆਂ।
ਹੈਂ ਵੀ?
ਕੀ ਹੈਂ?
ਸਵੇਰੇ ਲੁੱਚ ਖੜੋਚੀ ਆ।
ਸਵੇਰੇ ਲੱਗਣੀ।
ਸਵੇਰੇ ਲੁੱਚ ਖੜੋਚੀ ਆ। ਤੂੰ ਬਣਾਉਂਦਾ ਰਹਿ ਮੂਵੀ।
ਵੀਡੀਓ।
ਸਵੇਰੇ ਲੁੱਚ ਖੜੋਚੀ ਉਹ।
ਲੁੱਚ ਖੜੋਚਣੀ ਦਿਹਾੜੀ ਇੰਨੀ। ਹੁਣ ਅੱਗੇ ਅੱਗੇ ਦਿਨ ਸਹੀ ਹੋਣੇ। ਦੇ ਹੱਥ ਕੀ ਲਵੇਰੇ ਨੇ।
ਇੱਦਾਂ ਹੀ ਖਾਂਦੀ ਹੈ।
ਉਹ ਗੱਲ ਨਾਲ ਲੱਗ ਮੱਕੂ। ਐ ਗੱਲ ਨਾਲ।
ਫੁੱਲੀਆਂ।
ਐ ਫੁੱਲੀਆਂ ਲੈ ਗੱਲ ਨਾਲ। ਤੇ ਫੁੱਲ ਬੜੀ ਦੇ ਖਾਈਏ।
ਨਹੀਂ।
ਦੇ।
ਨਹੀਂ, ਨਹੀਂ, ਨਹੀਂ।
ਕੀ?
ਖਾਣੇ ਚਾਚਾ?
ਨਾ, ਤੇ ਮੇਰੀ ਗੱਲ ਸੁਣ, ਇੱਧਰ ਆ, ਮੇਰੀ ਗੱਲ ਸੁਣ।
ਵੀ ਨਾ ਲਾਇਓ ਨਾ।
ਸਵੇਰੇ ਤੂੰ ਇੱਧਰ, ਸਵੇਰੇ ਤੂੰ ਉੱਥੇ ਨਹੀਂ ਆਂਦੀ, ਇੱਧਰ ਤੈਨੂੰ ਪੌਂਠੀ ਖਵਾਣੀ, ਪੌਂਠੀ ਖਵਾਣੀ, ਹੈਨੀ? ਇਹ ਪੌਂਠੀ ਖਾਣ ਆਏ ਕਰ, ਪੌਂਠੀ ਨਹੀਂ ਖਾਣੀ ਹੁੰਦੀ?
ਹਾਂਜੀ।
ਹੈਂ? ਤੇ ਤੂੰ ਸਵੇਰੇ ਪੌਂਠੀ ਨਹੀਂ ਖਾਂਦੀ, ਕੁਛ ਨਹੀਂ ਕਰਦੀ।
ਪਾਪਾ, ਅੱਜ ਮੈਂ ਉੱਠੀ ਲੈ ਲਿਆ।
ਅੱਕੇ ਜੋਈ ਆ।
ਕੱਲ ਲਿਆਂਦੀ ਰਾਤੀ।
ਸਲਾਬੇ ਸਲਾਬੇ ਸੀ ਨਾ ਪਈਆਂ।
ਖੁੱਲਾ ਹੀ ਲਿਫਾਫਾ। ਲੈਣ ਦਿੱਤੀ।
ਤੂੰ ਸਵੇਰੇ ਆਈ ਨਹੀਂ ਪੌਂਠੀ ਖਾਣ?
ਠੀਕ।
ਕੀ?
ਠੀਕ ਹੈ।
ਰਾਤੀ ਵਾਲੀ ਪੌਂਠੀ ਆਉ, ਇੱਧਰ।
ਓ।
ਓ ਮਾਂ ਦੀ।
ਸਿਰ ਪਾਇਆ ਨਹੀਂ।
ਮੇਰੇ ਕੋਲ, ਇੱਧਰ। ਆਲੂ, ਇੱਧਰ। ਆਲੂ, ਮੂਲੀ, ਸਾਰੇ ਕੰਮ ਆਉ। ਇੰਨੀਆਂ ਇੰਨੀਆਂ ਮੂਲੀਆਂ ਆਉ।
ਆ ਚਾਚੂ ਨੇ ਜਾ ਦੁੱਧ ਲੈ ਕੇ ਆ। ਚਾਚੂ ਨੇ ਜਾ ਦੁੱਧ ਲੈ ਕੇ ਆ।
ਹਾਂ।
ਲੈ ਗਿਆ ਭਲਾ। ਸਵੇਰੇ ਆਈ ਪਰ ਦੱਸ ਦੇ।
ਹਾਂ, ਠੀਕ ਹੈ।
ਰਹਿਣ ਦੇ ਨੂੰ।
ਡੱਬਾ ਪਾਈ ਦੇ, ਰਹਿਣ ਦੇ।
ਨਾ ਖੋਲੀ, ਰਹਿਣ ਦੇ। ਕੀ ਇੱਧਰ?
ਸਵੇਰੇ ਪਤਾ ਕੀ ਕਰਨਾ ਤੂੰ ਇੱਧਰ? ਪਰੌਂਠੀ ਆਪਣੇ ਆਲੂ ਵਾਲੀ।
ਹਾਂਜੀ।
ਕੀ ਕਹਿਣਾ? ਆਲੂ ਵਾਲੀ।
ਸੁੱਟਦਾ ਬਾਹਰ ਨੂੰ।
ਕੀ ਹੈ, ਕਿਹੜੀ?
ਆਲੂ ਖਾਈ।
ਹੈਂ?
ਆਲੂ
ਆਲੂ ਵਾਲੀ।
ਲੋ ਜੀ। ਜੀ, ਅੱਜ ਬਣਿਆ ਆਲੂ ਮਟਰ ਦੀ ਸਬਜ਼ੀ। ਬਾਕੀ ਚੌਲ ਬਣੇ ਨਾਲ, ਨਾਲ ਫੁਲਕੇ ਬਣ ਜਾਣਗੇ। ਨਾਲ ਡੌਗੀ ਵੀ ਆਇਆ ਹੋਇਆ। ਮੰਮਾ ਬੜਾ ਆਰਾਮਦਾਈ। ਵੀ ਆ ਚੌਕਾ ਖਲਾਰਾ ਸਾਰਾ ਪਾ ਦੇਣਾ।
ਅੱਛਾ, ਤੂੰ ਦੁੱਧ ਲੈ ਚਲੀ ਹੈ।
ਲਿਆ ਪੈਸਾ ਲਿਆ।
हाँ, तेरे को है।
मेरे को नहीं पैसा।
क्या 20 रुपए का लेके आओ।
पैसा नहीं है। ਚਿੰਕਾ ਕੋ ਮਾਂ ਥੱਲੇ ਟਿਕਾਏਗੀ। ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਚਾਚੇ ਨਾਲ ਜਾ।
ਦਾਦੂ ਚੱਲ।
ਚੱਲ, ਚੱਲ ਜਾ, ਚੱਲ ਜਾ।
ਜਾ ਲੈ, ਜਾ ਲੈ।
ਜਾ।
ਉਹ ਚੱਲ ਜੂਲੇ, ਜੂਲੇ, ਜੂਲੇ ਨਾਲ ਚੱਲ ਜਾ।
ਨਹੀਂ ਕਾ ਮੈਂ ਤੇਰੇ ਨਾਲ ਜਾਣਾ।
ਹਾਲੇ ਨਹੀਂ ਜਾਣਾ, ਬਾਅਦ ਜੰਨੇ ਆਂ। ਹਾਲੇ ਦੁਕਾਨ ਖੁੱਲੀ ਐ। ਬਾਅਦ ਜੰਨੇ, ਬਾਅਦ ਚੋਂ।
ਕੰਮ ਨਿਬੇੜ। ਜੇ ਲਿਆਉਣਾ ਹੀ ਆ ਤੇ ਫੇਰ ਕਿਹੜੀ ਗੱਲ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਚੱਲ।
ਆ ਪਹਿਲਾਂ ਚੁੱਕ, ਖਲਾਰ ਚੁੱਕ ਪਹਿਲਾਂ।
ਮੈਂ ਚੁੱਕਦਾ ਨਹੀਂ ਖਲਾਰ, ਤੂੰ ਜਾ। ਜਾ, ਲੈ ਜਾ।
ਕਰਨੇ ਆ। ਅਨੋਲੀ ਨਾਲ। ਚੀਜ਼ੀ ਮੰਗੇ, ਮੈਂ ਪੈਸਾ ਨਹੀਂ ਹੋਰ ਪਾ ਕੇ।
ਲੈ ਜਾ ਹਾਂ।
ਇੱਕ ਵਾਰੀ ਲੈ ਆਵੀਂ ਦੁਕਾਨ ਪਾ ਕੇ, ਉਹ ਪੈਡ ਬੂਟ ਵਾਲੀ।
ਕੀ? ਚੱਲ ਚੱਲੀਏ ਦੁਕਾਨ ਤੇ। ਅੱਛਾ, ਤੇ ਮੈਂ ਚੱਲੇ ਹੁਣ ਦੁਕਾਨ ਤੇ, ਨੇਰਾ ਬੜਾ ਹੋ ਗਿਆ। ਕੀ?
ਉੱਥੇ ਜਾ, ਇੱਧਰ, ਇੱਧਰ ਚੱਲ, ਚੱਲ।
ਵਾਲੇ ਆਣੀ। ਚਿੰਕ ਚਿੰਕ।
ਲੈ ਜਾ ਅੜਿਆ।
ਚਿੰਕ ਚਿੰਕ। ਓ। ਮੈਂ ਨਹੀਂ ਲੈਣਾ। ਜਾਨੇ ਬਾਅਦ ਜੰਨੇ ਆ। ਬਾਅਦ ਜੰਨੇ ਆ, ਪਹਿਲਾਂ ਬੂਟੂ ਪਾ। ਬੂਟੂ ਪਾ। ਮੰਮਾ ਵਾਲੀ ਚੱਪਲ ਪਾ ਦੂੰ।
ਚੱਲ ਪਹਿਲੇ ਬੂਟ ਪਾ।
ਬੂਟ, ਚੱਪਲ ਕਿੱਥੇ ਦੀ?
ਉਹ ਦੂਜੇ ਬੂਟ ਲੈ ਆ।
ਚੱਪਲ।
ਉਧਰ ਚੱਪਲ ਪਾਣੀ ਹੈ, ਬੂਟ ਲਿਆ ਦੇ। ਇਹ ਦੇ ਮੇਰੇ ਸੈਂਡਲ, ਸੈਂਡਲ ਦੇ।
ਸੈਂਡਲ ਕਿੱਥੇ ਆ?
ਉਹ ਸਾਡੇ ਸਾਹਮਣੇ ਪਏ।
ਲੈ। ਮੂੰਗੀ ਦੰਦ ਕੱਢਣ ਦੀ ਆ।
ਕਹਿ ਦਾਦੂ ਨਾ, ਕਹਿ ਦਾਦੂ ਨਾ। ਕਹਿ ਹਾਂ, ਕਹਿ ਦਾਦੂ ਨਾ।
ਕੀ? ਤੇ ਮਾਂ ਜੀ ਨੀ ਟਾਫੀ ਉੱਥੋਂ ਕਿੰਨੇ ਕਿੰਨੇ ਲਿਆਂਦੀ ਤੂੰ? ਨਾਲੇ ਉਹਨੂੰ ਕਹਿੰਦਾ
ਚਲਿਏ? ਚਲਿਏ? ਪੈਦਲ ਹੀ? ਪੈਦਲ ਹੀ?
ਨਹੀਂ, ਬਸ ਕਰਾ ਲੈ।
ਕਰ ਲਾ ਬਸ।
ਦੋਧੀ ਕਿੱਥੇ ਆ? ਉਹ ਦੋਧੀ ਉਹ ਆ। ਦੌੜ ਗਈ। ਚਲਿਏ? ਚੱਲ ਚਲਿਏ।